मपे भी रित मिले कहेलीपे भी रित मिल गए कल बिना किसरी सहेली पापे भी रित मिल गया Yeah. ਨੁਰੀ ਜੀ ਆ ਗਏ ਤੇ ਆਇਓ ਕੀ ਪ੍ਰੋਗਰਾਮ ਹੈ ਕੀ ਸੈਲੀਬ੍ਰੇਟ ਕਰ ਰਹੇ ਆ ਮੈਂ ਆਈ ਨਹੀਂ ਪਰ ਰੰਦੀ ਇੱਥੇ ਆ ਇਹ ਮੇਰਾ ਹੀ ਪਿੰਡ ਬੁੱਲਿਆਪੁਰ ਅੱਜ ਇੱਥੇ ਧੀਆ ਦਾ ਹੈਗਾ ਪ੍ਰੋਗਰਾਮ ਕਰ ਗਿਆ ਸਾਰੀਆਂ ਲੇਡੀਜ਼ ਜਿੰਨੀਆਂ ਵੀ ਸਾਡੇ ਪਿੰਡ ਦੀਆਂ ਕੁੜੀਆਂ ਬਹੂਆਂ ਧੀਆਂ 누ਆਂ ਸਾਰੀਆਂ ਜਿੰਨੀਆਂ ਵੀ ਉਹ ਸਾਰੇ ਰਲ ਕੇ ਅੱਜ ਧੀਆ ਦਾ ਇੱਥੇ ਫੰਕਸ਼ਨ ਕਰ ਰਹੇ ਨੇ ਔਰ ਇਹ ਹੈ ਕੁੜੀਆਂ ਦੇ ਫੰਕਸ਼ਨ ਆ ਕਿਉਂਕਿ ਸੌਣ ਦੇ ਮਹੀਨੇ ਦੇ ਵਿੱਚ ਕੁੜੀਆਂ ਪਿਪਲਾਂ ਦੇ ਪਿੰਗਾ ਪਾਉਂਦੀਆਂ ਨੇ ਔਰ ਆਪਣੇ ਪੇਕੇ ਘਰ ਆਉਂਦੀਆਂ ਨੇ ਜਿਹੜੀਆਂ ਵਿਆਹੀਆਂ ਹੋਈਆਂ ਕੁੜੀਆਂ ਹੁੰਦੀਆਂ ਨੇ ਉਹ ਪੇਕੇ ਘਰ ਜਾਂਦੀਆਂ ਨੇ ਸੌਣ ਦੇ ਮਹੀਨੇ 'ਚ ਤੇ ਇਜਲਾ ਤਿਹਾਰ ਆ ਬਹੁਤ ਹੀ ਪਿਆਰਾ ਜਿਹਾ ਤਿਹਾਰ ਆ ਕੁੜੀਆਂ ਦੁਆਵਾਂ ਕਰਦੀਆਂ ਨੇ ਆਪਣੇ ਪੇਰੈਂਟਸ ਦੇ ਵਿਹੜੇ ਦੀਆਂ ਆਪਣੇ ਪਿੰਡ ਦੀਆਂ ਆਪਣੇ ਖੇੜੀਆਂ ਦੀਆਂ ਦੁਆਵਾਂ ਮੰਗਦੀਆਂ ਨੇ ਵੀ ਤਾਂ ਕਿ ਸਾਡਾ ਨੱਗਰ ਕਿਹੜਾ ਸਾਡਾ ਪਿੰਡ ਸਾਡਾ ਹਮੇਸ਼ਾ ਤੰਦਰੁਸਤ ਤੇ ਖਿੜਿਆ ਹੋਇਆ ਰਹੇ ਕੁੜੀਆਂ ਦੀਆਂ ਦੁਆਵਾਂ ਕਬੂਲ ਵੀ ਰੱਬ ਛੇਤੀ ਕਰਦਾ ਹੈ ਜਦੋਂ ਕੁੜੀਆਂ ਪੇਕੇ ਘਰੇ ਆਉਂਦੀਆਂ ਨੇ ਉੱਥੇ ਫੇਰ ਉਹਨਾਂ ਦਾ ਭਰਾ ਉਹਦੇ ਮਾਪੇ ਉਹਨੂੰ ਸੰਧਾਰਾ ਦਿੰਦੇ ਨੇ ਪੁਰਾਣੇ ਜ਼ਮਾਨੇ ਦੇ ਵਿੱਚ ਤਾਂ ਮਠੀਆਂ ਹੁੰਦੀਆਂ ਸੀਗੀਆਂ ਬਿਸਕਟ ਹੁੰਦੇ ਸੀਗੇ ਮਿਠਾਈ ਹੁੰਦੀ ਸੀ ਅੱਜ ਕੱਲ ਤਾਂ ਚਲੋ ਆਪਣੇ ਫੱਜਰ ਦੇ ਹਿਸਾਬ ਨਾਲ ਸਾਰੇ ਜੋ ਜੋ ਮਰਜ਼ੀ ਦੇ ਸਕਦੇ ਨੇ ਇਹ ਬਹੁਤ ਹੀ ਪੁਰਾਣਾ ਤਿਹਾਰਾ ੀਆਂ ਦਾ ਪਿੱਪਲਾਂ ਦੇ ਉੱਤੇ ਬਰੋਟਿਆਂ ਦੇ ਉੱਤੇ ਪਿੰਡ ਤੋਂ ਬਾਹਰ ਜਾ ਕੇ ਪਿੰਗਾ ਪਾਈਆਂ ਜਾਂਦੀਆਂ ਸੀਗੀਆਂ ਤੇ ਕੁੜੀਆਂ ਕਟੀਆਂ ਹੋ ਕੇ ਗਿੱਧਾ ਪਾਉਂਦੀਆਂ ਸੀਗੀਆਂ ਤੇ ਉਹਨਾਂ ਗਿੱਧਿਆਂ ਦੇ ਵਿੱਚ ਹੀ ਕੋਈ ਸ਼ਿਕਵੇ ਗਿਲੇ ਹੁੰਦੇ ਸੀਗੇ ਜਾਂ ਆਪਣੇ ਦਿਲ ਦੀਆਂ ਗੱਲਾਂ ਸੌਰੇ ਕਰ ਗਈਆਂ ਕੁੜੀਆਂ ਦੇ ਮਨ ਦੇ ਵਿੱਚ ਕੋਈ ਰੀਝ ਬਾਕੀ ਰਹਿ ਜਾਂਦੀ ਸੀ ਜਾਂ ਕੁਝ ਵੀ ਐਦਾਂ ਦਾ ਅੰਦਰ ਚੱਲਦਾ ਹੁੰਦਾ ਸੀ ਜਿਹੜਾ ਕਿ ਉਹ ਬਿਆਨ ਨਹੀਂ ਸੀ ਕਰ ਪਾਉਂਦੀਆਂ ਹੁੰਦੀਆਂ ਸੌਰੇ ਕਰਦੀਆਂ ਕਈ ਤਕਲੀਫਾਂ ਹੁੰਦੀਆਂ ਸੀਗੀਆਂ ਪਰ ਬੋਲੀਆਂ ਦੇ ਰਾਹੀਂ ਇੱਕ ਦੂਜੇ ਦੇ ਨਾਲ ਗੱਲਾਂ ਕਰਦੀਆਂ ਸੀਗੀਆਂ ਦਸੋ ਬੜਾ ਮਿੱਠਾ ਤਿਹਾਰਾ ਕੁੜੀਆਂ ਦੀ ਰੂਹ ਦੀ ਗੱਲ ਹੁੰਦੀ ਆ ਤੀਆਂ ਦੇ ਤਿਹਾਰ ਦੇ ਵਿੱਚ ਤੇ ਅੰਦਰੋਂ ਬਲਬਲੇ ਜਿਹੜੇ ਹੁੰਦੇ ਨੇ ਉਹ ਨਿਕਲਦੇ ਨੇ ਅੰਦਰੋਂ ਕੋਈ ਕਿਸੇ ਬੱਚੇ ਦੇ ਅੰਦਰ ਕੁੜੀਆਂ ਦੇ ਅੰਦਰ ਕੋਈ ਡਿਪਰੈਸ਼ਨ ਆ ਕੋਈ ਗੱਲ ਆ ਬੋਲੀਆਂ ਦੇ ਨਾਲ ਹੀ ਬਾਹਰ ਨਿਕਲ ਜਾਂਦੀ ਸੀ ਔਰ ਜਦੋਂ ਗਿੱਧਾ ਪਾਉਂਦੀਆਂ ਸੀਗੀਆਂ ਉਹ ਸਾਰੀ ਜਿਹੜੀ ਅੰਦਰ ਦੀ ਨੈਗੇਟਿਵਿਟੀ ਹੁੰਦੀ ਸੀ ਉਹ ਬਾਹਰ ਨਿਕਲ ਜਾਂਦੀ ਸੀ ਤੇ ਆਪਣੇ ਪਿਕੇਆਂ ਦੇ ਘਰਾਂ ਤੋਂ ਫਿਰ ਖੁਸ਼ ਹੋ ਕੇ ਪੂਰੀ ਐਨਰਜੀ ਦੇ ਨਾਲ ਆਪਣੇ ਫਿਰ ਸਹੁਰੇ ਘਰ ਵਾਪਸ ਜਾਂਦੀ ਹੁੰਦੀ ਸੀ ਇੱਕ ਨਾ ਪਿਛਲੇ ਦਿਨਾਂ 'ਚ ਦੇਖਣ ਨੂੰ ਆਇਆ ਵੀ ਜਿਹੜੀ ਕੁੜੀਆਂ ਦੀ ਜਨਮਦਾਰਾ ਥੋੜੀ ਸੁਧਰੀ ਹੈ ਤੁਹਾਨੂੰ ਇੱਕ ਮੈਸੇਜ ਕੀ ਦਵਾਂਗੀ ਪੰਜਾਬ ਤੋਂ ਕਿਵੇਂ ਅ ਪਿਛਲੇ ਦਿਨ ਹੀ ਕਾੰਕੜੇ ਆਏ ਆ ਜਿੱਚ ਜਿਹੜੀ ਕੁੜੀਆਂ ਦੀ ਜਨਮਦਾਰ ਆ ਉਹ ਪਿਛਲੇ ਦਿਨਾਂ ਤੋਂ ਮੁਕਾਬਲੇ ਸੁਧਰ ਗਈ ਉਹ ਪੰਜਾਬ ਤੇ ਇੱਕ ਮੈਸੇਜ ਕੀ ਦੇਣਾ ਚਾਹੁੰਦਾ ਬਿਲਕੁਲ ਹੁਣ ਲੋਕਾਂ ਨੂੰ ਪਤਾ ਲੱਗਿਆ ਅਵੇਅਰ ਹੋ ਗਏ ਨੇ ਲੋਕੀ ਉਹਨਾਂ ਨੂੰ ਪਤਾ ਲੱਗਿਆ ਕਿ ਮੁੰਡੇ ਤੇ ਕੁੜੀ ਦੇ ਵਿੱਚ ਕੋਈ ਫਰਕ ਨਹੀਂ ਜੇ ਆਪਾਂ ਬੇਟੀਆਂ ਨੂੰ ਵੀ ਪੜਾ ਪੜਾਉਂਦੇ ਅਸੀਂ ਉਹਨਾਂ ਨੂੰ ਐਜੂਕੇਟਡ ਕਰਦੇ ਆ ਤਾਂ ਉਹ ਵੀ ਬਹੁਤ ਉੱਚੇ ਉੱਚੇ ਪੋਸਟਾਂ ਤੇ ਜਾ ਕੇ ਆਪਣੇ ਪੇਰੈਂਟ ਦਾ ਨਾਮ ਉੱਚਾ ਕਰਦੀਆਂ ਨੇ ਤੇ ਅੱਜ ਦੇ ਯੁੱਗ ਦੇ ਵਿੱਚ ਜਦੋਂ ਮੁੰਡੇ ਦਾ ਵਿਆਹ ਹੋ ਜਾਂਦਾ ਇਹ ਉਹ ਇੰਨਾ ਨਹੀਂ ਪੁੱਛਦਾ ਪੇਰੈਂਟਸ ਨੂੰ ਜਿੰਨਾ ਬੱਚੀਆਂ ਪੁੱਛਦੀਆਂ ਨੇ ਆਪਣੇ ਸਹੁਰੇ ਘਰ ਬੈਠੀਆਂ ਵੀ ਜਿਹੜੇ ਕੁੜੀਆਂ ਨੇ ਆਪਣੇ ਪੇਰੈਂਟਸ ਨੂੰ ਪੁੱਛਦੀਆਂ ਨੇ ਦੁਆਵਾਂ ਕਰਦੀਆਂ ਨੇ ਵਾਸਤੇ ਆਖਰ ਦੇ ਟਾਈਮ ਤੇ ਈਆਂ ਕੰਮ ਹੋਉਂਦੀਆਂ ਨੇ ਲੋਕਾਂ ਨੂੰ ਬਹੁਤ ਪਤਾ ਲੱਗ ਚੁੱਕਿਆ ਹੁਣ ਈਆਂ ਨੂੰ ਭਾਰ ਨਹੀਂ ਸਮਝਿਆ ਜਾਂਦਾ ਈਆਂ ਵੀ ਆਪਣੇ ਮਾਪੇ ਦਾ ਰੌਸ਼ਨ ਕਰਦੀਆਂ ਨੇ ਨਾਮ ਔਰ ਬਹੁਤ ਵੱਡੇ ਵੱਡੇ ਅਹੁਦਿਆਂ ਤੇ ਬੈਠੀਆਂ ਨੇ ਅੱਜ ਕੁੜੀਆਂ ਤੁਸੀਂ ਆਪ ਦੇਖ ਸਕਦੇ ਹੋ ਹਰ ਖੇਤਰ ਦੇ ਵਿੱਚ ਕੁੜੀਆਂ ਅੱਗੇ ਨੇ ਹਰ ਖੇਤਰ ਦੇ ਵਿੱਚ ਉਹ ਮੈਂ ਕਹਿੰਦੀ ਆ ਕਿ ਸਾਡੇ ਵੇੜਿਆਂ ਦੀ ਰੌਣਕ ਆ ਨੇ ਕੁੜੀਆਂ ਕੁੜੀਆਂ ਤੋਂ ਬਿਨਾ ਹਰ ਫੰਕਸ਼ਨ ਹਰ ਤਿਹਾਰ ਸਖਣਾ ਹੈ ਅਧੂਰਾ ਹੈ ਉਹਦੇ ਵਿੱਚ ਕੋਈ ਖੁਸ਼ਾਲੀ ਨਹੀਂ ਹੁੰਦੀ ਜਿੱਥੇ ਕੁੜੀ ਨਾ ਹੋਵੇ ਕੁੜੀਆਂ ਜਦੋਂ ਵੇੜਿਆਂ ਦੇ ਵਿੱਚ ਨੱਚਦੀਆਂ ਟੱਪਦੀਆਂ ਨੇ ਤਾਂ ਉਹ ਵੇੜਾ ਇਦਾਂ ਲੱਗਦਾ ਜਿਵੇਂ ਸਵਰਗ ਹੁੰਦਾ ਹੈ ਕੁੜੀਆਂ ਤੋਂ ਬਿਨਾ ਘਰ ਦੇ ਵਿੱਚ ਕੋਈ ਰੌਣਕ ਨਹੀਂ ਹੈਗੀ ਕੁੜੀਆਂ ਆਪਣੇ ਘਰ ਨੂੰ ਸੁਚੱਜੇ ਤਰੀਕੇ ਨਾਲ ਸਜਾਰਦੀਆਂ ਨੇ ਆਪਣੇ ਪਿਓ ਨੂੰ ਆਪਣੇ ਭਰਾਵਾਂ ਨੂੰ ਕਿੰਨੇ ਸੋਹਣੇ ਤਰੀਕੇ ਦੇ ਨਾਲ ਜੇ ਉਹ ਕੰਮ ਕਰਦੇ ਜਾਂਦੇ ਨੇ ਪੜ੍ਹਦੇ ਨੇ ਜੋ ਵੀ ਕਰਦੇ ਨੇ ਸਾਰਾ ਘਰ ਦਾ ਕੰਮ ਕਾਜ ਕੁੜੀਆਂ ਕਰਦੀਆਂ ਨੇ ਔਰ ਬਹੁਤ ਪੋਜ਼ਿਟਿਵ ਹੋ ਕੇ ਉਹਨਾਂ ਨੂੰ ਤੋਰਦੀਆਂ ਨੇ ਉਹਨਾਂ ਦੇ ਕਮਾਂਕਾਰਾਂ ਤੇ ਸੋ ਮੇਰੇ ਖਿਆਲ ਦੇ ਵਿੱਚ ਕੁੜੀਆਂ ਨਾ ਹੋਣ ਤਾਂ ਇਹ ਦੁਨੀਆ ਨਹੀਂ ਹੋ ਸਕਦੀ ਕਿਉਂਕਿ ਆਜ ਸ਼ਕਤੀ ਇਹ ਜਿਹੜੀ ਆ ਔਰਤ ਦੇ ਵਿੱਚ ਸਮਾਈ ਹੋਈ ਆ ਜਗ ਜਨਨੀ ਆ ਔਰਤ ਜਿਹੜੀ ਆ ਔਰ ਜਗ ਜਨਨੀ ਆ ਜਿਹੜੀ ਜਗ ਨੂੰ ਬਣਾਉਣ ਵਾਲੀ ਆ ਪੈਦਾ ਕਰਨ ਵਾਲੀ ਆ ਉਹ ਔਰਤ ਆ ਜੋ ਔਰਤ ਨਾ ਹੋਵੇ ਤਾਂ ਇਹ ਦੁਨੀਆ ਨਹੀਂ ਹੋ ਸਕਦੀ ਜਹਾਨ ਨਹੀਂ ਹੋ ਸਕਦਾ ਤਾਂ ਕੁੜੀਆਂ ਦੀ ਵੱਦ ਵੱਦ ਇੱਜ਼ਤ ਮਾਣ ਉਹਨਾਂ ਨੂੰ ਦੇਣਾ ਚਾਹੀਦਾ ਹੈ ਸਮਾਜ ਦੇ ਵਿੱਚ ਕਾਫੀ ਸੁਧਾਰ ਆਇਆ ਵੀ ਆ ਤੇ ਹੌਲੀ-ਹੌਲੀ ਆ ਜਾਏਗਾ ਬਹੁਤ ਇਹ ਕਹਿਣੀ ਹੁੰਦੀ ਹੈ ਕਿ ਕੁੜੀਆਂ ਤਾਂ ਦੇਵੀਆਂ ਜ਼ਰੂਰ ਹੁੰਦੀਆਂ ਨੇ ਸੋ ਗਾਇ ਵੀ ਇੱਕ ਔਰਤ ਆ ਮੈਨੂੰ ਵੀ ਚੰਗਾ ਲੱਗਦਾ ਕਿਉਂਕਿ ਮੈਨੂੰ ਕਿਸ ਫੀਲਿੰਗ ਦਾ ਪਤਾ ਹੈ ਜੋ ਮੈਂ ਆਪਣੇ ਪੇਰੈਂਟਸ ਵਾਸਤੇ ਆਪਣੇ ਭਰਾਵਾਂ ਵਾਸਤੇ ਆਪਣੇ ਪਿਤਾ ਜੀ ਵਾਸਤੇ ਜਾਂ ਆਪਣੇ ਜਿੰਨੇ ਵੀ ਰਿਸ਼ਤੇਦਾਰ ਨੇ ਉਹਨਾਂ ਵਾਸਤੇ ਮੈਂ ਕਿੰਨੀਆਂ ਦੁਆਵਾਂ ਕਰਦੀ ਆ ਉਹਨਾਂ ਦੇ ਹਰ ਦੁੱਖ ਸੁੱਖ ਵਿੱਚ ਜਾ ਕੇ ਖੜਦੀ ਆ ਸੋ ਸਾਰੀਆਂ ਕੁੜੀਆਂ ਦੀ ਫੀਲਿੰਗ ਨੂੰ ਮੈਂ ਸਮਝਦੀ ਆ ਕੁੜੀਆਂ ਤੋਂ ਬਿਨਾ ਦੁਨੀਆ અધੂਰੀ ਹੈ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ